ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਤੁਹਾਡਾ ਸਾਰਿਆਂ ਦਾ Punjabi Awaz Khaniyan ਤੇ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅੱਜ ਦੀ ਕਹਾਣੀ ਤੁਹਾਨੂੰ ਬੇਹੱਦ ਪਸੰਦ ਆਵੇਗੀ। ਰਾਤ ਦਾ ਹਨੇਰਾ ਦੂਰ ਹੋ ਗਿਆ ਸੀ ਤੇ ਸੂਰਜ ਆਪਣਾ ਚਾਨਣ ਹਰ ਪਾਸੇ ਖਿਲਾਰ ਰਿਹਾ ਸੀ। ਫਿਰ ਵੀ ਉਦੋਂ ਲੋਕੀ ਦਿਨ ਨੂੰ ਰਾਤ ਵਾਂਗ ਹੀ ਸਮਝਦੇ ਸਨ, ਕਿਉਂਕਿ ਪਤਾ ਨਹੀਂ ਸੀ ਹੁੰਦਾ ਕਿਹੜੇ ਵੇਲੇ ਕੀ ਵਾਪਰ ਜਾਣਾ। ਪਰ ਲੋਕਾਂ ਨੇ ਆਪਣੇ ਰੁਝੇਵੇਂ ਸਦਾ ਕਾਇਮ ਰੱਖੇ, ਖਾਸ ਕਰਕੇ ਪੰਜਾਬੀਆਂ ਨੇ। ਪੰਜਾਬ ਦੀ ਧਰਤੀ ਨੇ ਜਿਵੇਂ ਜ਼ੁਲਮ ਦਾ ਨਾਚ ਦੇਖਣ ਦੀ ਆਦਤ ਪਾ ਲਈ ਸੀ। ਕਦੇ ਕੋਈ ਹੜ੍ਹ ਲਿਆਉਣ ਲਈ ਭਾਖੜੇ ਦਾ ਪਾਣੀ ਛੱਡ ਦਿੰਦਾ ਤੇ ਕਦੇ ਕੋਈ ਭਾਈਆਂ ਤੋਂ ਭਾਈ ਹੀ ਮਰਵਾਈ ਜਾਂਦਾ। ਪਰ ਲੋਕੀ ਸਭ ਕੁਝ ਸਹਾਰਦੇ ਹੋਏ ਵੀ ਮੇਲੇ ਤਿਉਹਾਰ ਮਨਾਈ ਜਾਂਦੇ ਸੀ ਤੇ ਤੜਕੇ ਹੀ ਆਪਣੇ ਕੰਮਾਂ ਕਾਜਾਂ ਵਿੱਚ ਜੁਟ ਜਾਂਦੇ। ਅਮਰਜੀਤ ਨੇ ਵੀ ਰਾਤ ਦੀ ਤਰੇਲ ਨਾਲ ਭਿੱਜੇ ਹੋਏ ਸਾਈਕਲ ਉੱਪਰ ਕੱਪੜਾ ਫੇਰਿਆ ਤੇ ਕਾਲਜ ਨੂੰ ਚੱਲ ਪਿਆ। ਰਸਤੇ ਵਿੱਚ ਕਈ ਹੋਰ ਮੁੰਡੇ ਵੀ ਉਹਦੇ ਨਾਲ ਰਲ ਗਏ। ਹਾਸਾ ਮਜ਼ਾਕ ਕਰਦੇ ਹੋਏ ਜਦੋਂ ਉਹ ਬੀਰਮ ਦੇ ਅੱਡੇ 'ਤੇ ਪਹੁੰਚੇ ਤਾਂ ਇੱਕ ਦੁਖਦਾਈ ਘਟਨਾ ਸੁਣਦੇ ਸਾਰ ਸਭ ਦੇ ਚਿਹਰੇ ਮੁਰਝਾ ਗਏ। ਜੋ ਖਬਰ ਅਮਰਜੀਤ ਤੇ ਉਹਦੇ ਦੋਸਤਾਂ ਨੇ ਕਾਲਜ ਆਉਂਦੇ ਸਮੇਂ ਰਸਤੇ ਵਿੱਚ ਸੁਣੀ ਸੀ, ਉਹ ਕਾਲਜ ਵਿੱਚ ਫੈਲ ਚੁੱਕੀ ਸੀ, ਜਿਸ ਕਰਕੇ ਸਾਰੇ ਵਿਦਿਆਰਥੀ ਹੌਲੀ-ਹੌਲੀ ਕਾਲਜ ਦੇ ਖੇਡ ਮੈਦਾਨ ਵਿੱਚ ਇਕੱਠੇ ਹੋਣੇ ਸ਼ੁਰੂ ਹੋ ਗਏ ਸੀ। ਜਮਾਤ ਵਿੱਚ ਕੋਈ ਨਹੀਂ ਸੀ ਜਾ ਰਿਹਾ। ਲੈਕਚਰਾਰ ਅਰੋੜਾ ਸਰ ਨੇ ਜਦੋਂ ਪ੍ਰਿੰਸੀਪਲ ਨੂੰ ਜਾ ਕੇ ਦੱਸਿਆ ਕਿ ਵਿਦਿਆਰਥੀ ਜਮਾਤਾਂ ਵਿੱਚ ਜਾਣ ਦੀ ਬਜਾਏ ਗਰਾਊਂਡ ਵਿੱਚ ਇਕੱਠੇ ਹੋ ਰਹੇ ਨੇ, ਤਾਂ ਪ੍ਰਿੰਸੀਪਲ ਨੇ ਪ੍ਰੋਫੈਸਰ ਅਜੀਤ ਨੂੰ ਭੇਜਿਆ ਕਿ ਉਹ ਪਤਾ ਕਰੇ ਕਿ ਕੀ ਕਾਰਨ ਹੈ ਜੋ ਵਿਦਿਆਰਥੀ ਉੱਥੇ ਇਕੱਠੇ ਹੋ ਰਹੇ ਨੇ। ਤੇ ਬਾਅਦ ਵਿੱਚ ਪ੍ਰਿੰਸੀਪਲ ਸਰ ਵੀ ਆਪਣੇ ਪ੍ਰੋਫੈਸਰ ਦੇ ਮਗਰ-ਮਗਰ ਚੱਲ ਪਏ। ਪ੍ਰਿੰਸੀਪਲ ਨੇ ਦੇਖਿਆ ਕਿ ਅਜੀਤ ਸਿੰਘ ਵਿਦਿਆਰਥੀਆਂ ਦੇ ਵਿਚਕਾਰ ਖੜ੍ਹਿਆ ਜਿਵੇਂ ਉਹਨਾਂ ਨੂੰ ਕੁਝ ਸਮਝਾਉਣ ਦਾ ਯਤਨ ਕਰ ਰਿਹਾ ਸੀ, ਪਰ ਵਿਦਿਆਰਥੀ ਕਿਸੇ ਗੱਲੋਂ ਨਾਰਾਜ਼ ਹੋਣ ਕਰਕੇ ਗੁੱਸੇ ਤੇ ਜੋਸ਼ ਵਿੱਚ ਬੋਲ ਰਹੇ ਸੀ। ਅਮਰਜੀਤ ਨੇ ਸਭ ਤੋਂ ਉੱਚੀ ਆਵਾਜ਼ ਵਿੱਚ ਪ੍ਰੋਫੈਸਰ ਤੋਂ ਪੁੱਛਿਆ, "ਸਰ, ਜੋ ਕੁਝ ਵੀ ਹੋਇਆ ਬਹੁਤ ਬੁਰਾ ਹੋਇਆ। ਅਸੀਂ ਇਹ ਕਦੋਂ ਤੱਕ ਬਰਦਾਸ਼ਤ ਕਰਦੇ ਰਹਾਂਗੇ?" ਪ੍ਰਿੰਸੀਪਲ ਦੇ ਉੱਥੇ ਪਹੁੰਚਣ 'ਤੇ ਥੋੜ੍ਹੀ ਦੇਰ ਲਈ ਸਾਰੇ ਖਾਮੋਸ਼ ਹੋ ਗਏ। ਅਜੀਤ ਸਿੰਘ ਤੇ ਪ੍ਰਿੰਸੀਪਲ ਸਰ ਇਹ ਸੁਣ ਕੇ ਆਪ ਵੀ ਉਦਾਸ ਹੋ ਗਏ ਕਿ ਪਿੰਡ ਸ਼ੇਰਪੁਰ ਦੇ ਗੁਰਦੁਆਰੇ ਵਿੱਚ ਕਿਸੇ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਨੂੰ ਅੱਗ ਲਗਾ ਦਿੱਤੀ। ਚੁਰਾਸੀ ਤੋਂ ਬਾਅਦ ਇਹੋ ਜਿਹੀਆਂ ਘਟਨਾਵਾਂ ਆਮ ਹੋਣ ਲੱਗੀਆਂ ਸਨ। ਪਿੰਡ ਸ਼ੇਰਪੁਰ ਦਾ ਗੁਰਦੁਆਰਾ ਕਾਲਜ ਦੇ ਕੋਲ ਹੋਣ ਕਰਕੇ ਵਿਦਿਆਰਥੀਆਂ ਦੀ ਇਸ ਨਾਲ ਬਹੁਤ ਸਾਂਝ ਸੀ। ਇਸ ਲਈ ਉਹ ਹੁਣ ਗੁੱਸੇ ਵਿੱਚ ਆ ਕੇ ਸਰਕਾਰੀ ਜਾਇਦਾਦ ਨੂੰ ਤੋੜ ਭੰਨਣ ਦੀਆਂ ਸਕੀਮਾਂ ਬਣਾਉਣ ਲੱਗੇ। ਪ੍ਰਿੰਸੀਪਲ ਤੇ ਪ੍ਰੋਫੈਸਰ ਅਜੀਤ ਸਿੰਘ ਨੇ ਉਹਨਾਂ ਨੂੰ ਸਮਝਾਇਆ ਕਿ ਤੁਸੀਂ ਜੋ ਕੁਝ ਕਰਨ ਦੀ ਸੋਚ ਰਹੇ ਹੋ, ਉਹ ਸਭ ਗਲਤ ਆ। ਇਸ ਤਰ੍ਹਾਂ ਕਰਨ ਨਾਲ ਤੁਹਾਨੂੰ ਕੁਝ ਹਾਸਲ ਹੋਣ ਦੀ ਥਾਂ ਸਿੱਖਾਂ ਦਾ ਅਕਸ ਹੋਰ ਧੁੰਦਲਾ ਹੋਵੇਗਾ। ਪਰ ਹਰਜੋਤ ਨੂੰ ਇਸ ਕਠਿਨਾਈ ਦਾ ਹੋਰ ਕੋਈ ਹੱਲ ਨਹੀਂ ਸੀ ਲੱਭ ਰਿਹਾ ਤੇ ਉਸ ਨੇ ਪਰੇਸ਼ਾਨ ਹੁੰਦੇ ਕਿਹਾ, ਫਿਰ ਕਰੀਏ ਵੀ ਕੀ ਸਰ? ਪਿੰਡ ਵਾਲੇ ਪੁਲਿਸ ਕੋਲ ਵੀ ਗਏ ਸੀ, ਪਰ ਕਿਸੇ ਨੇ ਉਹਨਾਂ ਨੂੰ ਕੋਈ ਲੜ-ਪੱਲਾ ਨਹੀਂ ਫੜਾਇਆ। ਪਰ ਹੁਣ ਤੁਸੀਂ ਇਸ ਮੈਦਾਨ ਵਿੱਚ ਇਕੱਠੇ ਹੋ ਕੇ ਕੀ ਦੱਸਣ ਦੀ ਕੋਸ਼ਿਸ਼ ਕਰ ਰਹੇ ਹੋ? ਪ੍ਰਿੰਸੀਪਲ ਨੇ ਰੋਅਬ ਤੇ ਪਿਆਰ ਵਿੱਚ ਰਲੀ-ਮਿਲੀ ਆਵਾਜ਼ ਵਿੱਚ ਪੁੱਛਿਆ। ਇਹੀ ਸਲਾਹ ਕਰਨ ਲਈ ਤਾਂ ਇਕੱਠੇ ਹੋਏ ਆਂ ਕਿ ਕੀ ਕੀਤਾ ਜਾਵੇ, ਵਿਦਿਆਰਥੀਆਂ ਦੇ ਪ੍ਰਧਾਨ ਅਮਰਜੀਤ ਨੇ ਜਵਾਬ ਦਿੱਤਾ। ਇੱਕ ਘੰਟੇ ਦੌਰਾਨ ਸਾਰੇ ਵਿਦਿਆਰਥੀ ਜਮਾਤਾਂ ਵਿੱਚ ਹੋਣੇ ਚਾਹੀਦੇ ਨੇ। ਪ੍ਰਿੰਸੀਪਲ ਨੇ ਸਖ਼ਤੀ ਨਾਲ ਆਪਣਾ ਹੁਕਮ ਸੁਣਾਇਆ। ਜੋ ਕੁਝ ਵੀ ਤੁਸੀਂ ਕਰਨਾ, ਕਾਲਜ ਬੰਦ ਹੋਣ ਤੋਂ ਬਾਅਦ ਕਰਿਓ। ਪ੍ਰਿੰਸੀਪਲ ਦੇ ਕਹਿਣ ਤੋਂ ਬਾਅਦ ਵਿਦਿਆਰਥੀ ਜਮਾਤਾਂ ਵਿੱਚ ਤਾਂ ਚਲੇ ਗਏ, ਪਰ ਉਹ ਆਪਣੇ ਅਸ਼ਾਂਤ ਤੇ ਉਦਾਸ ਦਿਲਾਂ ਨਾਲ ਪੜ੍ਹਾਈ ਨਹੀਂ ਸੀ ਕਰ ਪਾ ਰਹੇ। ਅਮਰਜੀਤ ਨੇ ਤਾਂ ਮਸਾਂ ਇੱਕ ਪੀਰੀਅਡ ਹੀ ਲਾਇਆ ਸੀ ਤੇ ਦੋ ਚਾਰ ਦੋਸਤਾਂ ਨੂੰ ਨਾਲ ਲੈ ਕੇ ਘਰ ਨੂੰ ਚੱਲ ਪਿਆ। ਸਾਰੇ ਰਸਤੇ ਵਿੱਚ ਵੀ ਹਰ ਦਿਨ ਘਟ ਰਹੀਆਂ ਘਟਨਾਵਾਂ ਬਾਰੇ ਗੱਲਾਂ ਕਰਦੇ ਗਏ, ਪਰ ਅਮਰਜੀਤ ਚੁੱਪ-ਚਪੀਤਾ ਸਾਈਕਲ ਦੇ ਨਾਲ ਆਪਣੀਆਂ ਸੋਚਾਂ ਦੇ ਘੋੜੇ ਦੌੜਾਈ ਜਾ ਰਿਹਾ ਸੀ। ਕੁਲਵਿੰਦਰ ਨੇ ਉਹਨੂੰ ਬੁਲਾਉਣ ਦੀ ਕੋਸ਼ਿਸ਼ ਕਰਦੇ ਕਿਹਾ, ਦੇਖ ਅਮਰਜੀਤ, ਜੋ ਵਧੀਕੀਆਂ ਸਾਡੇ ਨਾਲ ਹੋ ਰਹੀਆਂ ਨੇ, ਉਹਨਾਂ ਦਾ ਦੁੱਖ ਸਾਨੂੰ ਵੀ ਬਹੁਤ ਆ। ਪਰ ਯਾਰ, ਤੂੰ ਹਰ ਗੱਲ ਨੂੰ ਜ਼ਿਆਦਾ ਹੀ ਮਨ 'ਤੇ ਲਾ ਲੈਨਾਂ। ਗੁਰੂ ਜੀ ਦੇ ਸਰੂਪਾਂ ਨੂੰ ਅੱਗ ਲਾ ਦਿੱਤੀ ਜਾਂਦੀ ਐ, ਸੁਣਵਾਈ ਕਿਤੇ ਹੋਵੇ ਨਾ, ਇਹੋ ਜਿਹੀਆਂ ਗੱਲਾਂ ਮਨ 'ਤੇ ਤਾਂ ਕੀ, ਸਰੀਰ ਉੱਪਰ ਵੀ ਅਸਰ ਕਰਦੀਆਂ ਨੇ ਯਾਰ। ਅਮਰਜੀਤ ਨੇ ਸਾਈਕਲ ਨੂੰ ਆਪਣੇ ਘਰ ਵੱਲ ਮੋੜਦੇ ਹੋਏ ਕਿਹਾ। ਵੀਰੇ, ਅੱਜ ਕਾਲਜ ਵਿੱਚ ਪਹਿਲਾਂ ਛੁੱਟੀ ਹੋ ਗਈ? ਅਮਰਜੀਤ ਦੀ ਛੋਟੀ ਭੈਣ ਨੇ ਪੁੱਛਿਆ, ਜੋ ਘਰ ਦੇ ਅੱਗੇ ਫੇਰੀ ਵਾਲੇ ਭਾਈ ਕੋਲੋਂ ਸਬਜ਼ੀ ਲੈ ਰਹੀ ਸੀ। ਅਮਰਜੀਤ ਦੀਆਂ ਛੇ ਭੈਣਾਂ ਸਨ, ਭਰਾ ਕੋਈ ਨਹੀਂ ਸੀ। ਭਾਵੇਂ ਅਮਰਜੀਤ ਦੇ ਪਿਤਾ ਜੀ ਸਕੂਲ ਵਿੱਚ ਅਧਿਆਪਕ ਸਨ, ਪਰ ਵੱਡੀ ਕਬੀਲਦਾਰੀ ਦਾ ਭਾਰ ਚੁੱਕਣਾ ਬਹੁਤ ਔਖਾ ਸੀ। ਇਸ ਲਈ ਪਿਛਲੇ ਸਾਲ ਜਦੋਂ ਅਮਰਜੀਤ ਦੇ ਡੈਡੀ ਦਾ ਦੋਸਤ ਅਮਰੀਕਾ ਤੋਂ ਆਇਆ ਸੀ ਤਾਂ ਆਪਣੀ ਕੁੜੀ ਦਾ ਰਿਸ਼ਤਾ ਅਮਰਜੀਤ ਨਾਲ ਕਰ ਗਿਆ ਸੀ।
ਤਾਂ ਜੋ ਉਹ ਆਪਣੇ ਦੋਸਤ ਦਾ ਟੱਬਰ ਵੀ ਅਮਰੀਕਾ ਵਿੱਚ ਲਿਜਾ ਸਕੇ। ਪਰ ਇੱਕ ਵਾਅਦਾ ਵੀ ਲਿਆ ਕਿ ਅਮਰਜੀਤ ਆਪਣੀ ਪੜ੍ਹਾਈ ਜ਼ਰੂਰ ਪੂਰੀ ਕਰੇ। ਸ਼ਾਮ ਨੂੰ ਪਿਤਾ ਜੀ ਨੇ ਦੇਖਿਆ ਕਿ ਅਮਰਜੀਤ ਉਹਨਾਂ ਦੇ ਪਹੁੰਚਣ ਤੋਂ ਪਹਿਲਾਂ ਹੀ ਘਰ ਆ ਚੁੱਕਿਆ। ਅੱਗੇ ਤਾਂ ਉਹ ਅਮਰਜੀਤ ਦੇ ਆਉਣ ਤੋਂ ਪਹਿਲਾਂ ਘਰ ਆਉਂਦੇ ਨੇ। ਜਦੋਂ ਉਹਨਾਂ ਨੂੰ ਅਮਰਜੀਤ ਦੇ ਪਹਿਲਾਂ ਘਰ ਆਉਣ ਦਾ ਕਾਰਨ ਪਤਾ ਲੱਗਿਆ, ਉਹ ਗੁੱਸੇ ਵਿੱਚ ਬੋਲੇ, "ਤੈਨੂੰ ਕਿੰਨੀ ਵਾਰ ਕਿਹਾ ਤੂੰ ਇਹਨਾਂ ਮਾਮਲਿਆਂ ਤੋਂ ਦੂਰ ਰਿਹਾ ਕਰ, ਪਰ ਤੇਰੇ ਦਿਮਾਗ ਵਿੱਚ ਤਾਂ ਪ੍ਰਧਾਨਗੀ ਚੜ੍ਹੀ ਹੋਈ ਆ, ਤੈਨੂੰ ਪੜ੍ਹਾਈ ਨਾਲ ਕੋਈ ਲੈਣਾ ਦੇਣਾ ਨਹੀਂ ਲੱਗਦਾ।" ਪਿਤਾ ਜੀ, ਆਪਣੇ ਘਰ ਨੂੰ ਕੋਈ ਅੱਗ ਲਾ ਦੇਵੇ, ਤੁਹਾਡਾ ਵੀ ਮੇਰੇ ਵਾਲਾ ਹੀ ਹਾਲ ਹੋਵੇਗਾ, ਅਮਰਜੀਤ ਨੇ ਡਰਦੇ-ਡਰਦੇ ਕਿਹਾ। ਉਹ ਤੇਰਾ ਘਰ ਹੈ? ਪਿਤਾ ਜੀ ਨੇ ਅੱਖਾਂ ਦਿਖਾਉਂਦੇ ਹੋਏ ਕਿਹਾ। ਉਹ ਤਾਂ ਸਾਰੀ ਸਿੱਖ ਕੌਮ ਦਾ ਘਰ ਹੈ ਪਿਤਾ ਜੀ, ਅਮਰਜੀਤ ਨੇ ਥੋੜ੍ਹਾ ਗੁੱਸੇ ਵਿੱਚ ਕਿਹਾ। ਉਦੋਂ ਹੀ ਅਮਰਜੀਤ ਦੀ ਮਾਤਾ ਦੋਹਾਂ ਦੇ ਵਿਚਕਾਰ ਆ ਕੇ ਬੋਲੀ, "ਕਾਕਾ, ਮੈਂ ਤੈਨੂੰ ਅੱਗੇ ਵੀ ਸਮਝਾਇਆ ਕਿ ਤੂੰ ਕੌਮ ਦਾ ਐਨਾ ਫਿਕਰ ਨਾ ਕਰਿਆ ਕਰ, ਤੇਰਾ ਵਿਗਾੜਿਆ ਹੀ ਪੁੱਤਰਿਆ ਫਿਰਦਾ ਹੈ। ਪਿਤਾ ਜੀ ਗੁੱਸੇ ਹੋ ਕੇ ਬੋਲ ਰਹੇ ਸੀ, ਕੌਮ ਵਾਲਾ ਮੋਹ ਵੀ ਤੂੰ ਹੀ ਇਹਦੇ ਅੰਦਰ ਪਾਇਆ। ਅਸਲ ਵਿੱਚ ਅਮਰਜੀਤ ਪੜ੍ਹਨ ਵਿੱਚ ਹੀ ਨਹੀਂ, ਸਗੋਂ ਹਰ ਕੰਮ ਵਿੱਚ ਲਾਇਕ ਸੀ। ਵਿਦਿਆਰਥੀਆਂ ਵਿੱਚ ਹਰਮਨ ਪਿਆਰਾ ਹੋਣ ਕਰਕੇ ਬਗੈਰ ਚੋਣਾਂ ਦੇ ਹੀ ਉਹਨੂੰ ਫੈਡਰੇਸ਼ਨ ਦਾ ਪ੍ਰਧਾਨ ਬਣਾ ਦਿੱਤਾ ਗਿਆ। ਵੈਸੇ ਤਾਂ ਉਹਨੇ ਮਹੀਨੇ ਤੱਕ ਪ੍ਰਧਾਨਗੀ ਤੋਂ ਅਸਤੀਫਾ ਦੇ ਹੀ ਦੇਣਾ ਸੀ, ਕਿਉਂਕਿ ਉਹਦੀ ਡਾਕਟਰੀ ਪੂਰੀ ਹੋ ਚੁੱਕੀ ਸੀ। ਉਹ ਆਪਣੀ ਵੀਜ਼ੇ ਦੀ ਉਡੀਕ ਵਿੱਚ ਸੀ। ਉਹਦੇ ਦਿਲ ਦਿਮਾਗ ਉੱਪਰ ਇੱਕ ਹੀ ਗੱਲ ਛਾਈ ਹੋਈ ਸੀ ਕਿ ਸਭ ਤੋਂ ਪਹਿਲਾਂ ਇਹ ਅੱਗ ਲੱਗਣ ਵਾਲੀਆਂ ਘਟਨਾਵਾਂ ਬੰਦ ਕਰਵਾਈਆਂ ਜਾਣ। ਪਰ ਆਪਣੇ ਪਿਤਾ ਜੀ ਤੋਂ ਡਰਦਾ ਬਹੁਤੀ ਇਸ ਬਾਰੇ ਗੱਲ ਨਹੀਂ ਸੀ ਕਰਦਾ। ਦੂਜਾ ਉਹਦੇ ਅਮਰੀਕਾ ਜਾਣ ਕਰਕੇ ਕੇਸ ਵਿਗੜਨ ਦਾ ਪੁਲਿਸ ਨੂੰ ਕੋਈ ਬਹਾਨਾ ਵੀ ਨਹੀਂ ਸੀ ਦੇਣਾ ਚਾਹੁੰਦਾ। ਦੂਸਰੇ ਦਿਨ ਉਹ ਜਦੋਂ ਕਾਲਜ ਤੋਂ ਵਾਪਸ ਆਇਆ ਤਾਂ ਦੇਖਿਆ ਕਿ ਉਹਦਾ ਵੀਜ਼ਾ ਆਉਣ ਕਾਰਨ ਘਰ ਵਿੱਚ ਸਭ ਖੁਸ਼ ਸਨ। ਅਗਲੇ ਦਿਨ ਉਹਨੇ ਵਿਦਿਆਰਥੀਆਂ ਦੀ ਮੀਟਿੰਗ ਵਿੱਚ ਪ੍ਰਧਾਨਗੀ ਤੋਂ ਅਸਤੀਫਾ ਦੇ ਦਿੱਤਾ ਤੇ ਹਰਜੋਤ ਨੂੰ ਪ੍ਰਧਾਨ ਬਣਾ ਦਿੱਤਾ। ਕਾਲਜ ਦੀ ਮੈਸ ਵਿੱਚ ਹੀ ਵਿਦਿਆਰਥੀਆਂ ਨੇ ਇਕੱਠੇ ਹੋ ਕੇ ਅਮਰਜੀਤ ਨੂੰ ਛੋਟੀ ਜਿਹੀ ਪਾਰਟੀ ਦਿੱਤੀ। ਉਸ ਇਕੱਠ ਵਿੱਚ ਇੱਕ ਵਿਦਿਆਰਥੀ ਨੇ ਆ ਕੇ ਦੱਸਿਆ ਕਿ ਸ਼ੇਰਪੁਰ ਦੇ ਲਾਗੇ ਪੈਂਦੇ ਪਿੰਡ ਚੱਤੋਵਾਲ ਦੇ ਗੁਰਦੁਆਰੇ ਵਿੱਚ ਵੀ ਅੱਗ ਵਾਲੀ ਸ਼ਰਾਰਤ ਕੀਤੀ ਗਈ ਆ, ਪਰ ਬਚਾਅ ਹੋ ਗਿਆ। ਉੱਥੇ ਹੀ ਉਹਨਾਂ ਨੇ ਥਾਣੇ ਅੱਗੇ ਧਰਨਾ ਦੇਣ ਦਾ ਫੈਸਲਾ ਕਰ ਲਿਆ। ਪੰਜਾਬ ਦਾ ਮਾਹੌਲ ਖਰਾਬ ਹੋਣ ਕਾਰਨ ਅਮਰਜੀਤ ਦੇ ਮਾਪੇ ਉਹਨੂੰ ਛੇਤੀ ਤੋਂ ਛੇਤੀ ਅਮਰੀਕਾ ਭੇਜ ਦੇਣਾ ਚਾਹੁੰਦੇ ਸੀ। ਵੈਸੇ ਤਿਆਰੀ ਤਾਂ ਉਹਨਾਂ ਨੇ ਸਭ ਕਰ ਰੱਖੀ ਸੀ, ਸਿਰਫ਼ ਟਿਕਟ ਲੈਣੀ ਬਾਕੀ ਸੀ, ਉਹ ਵੀ ਲੈ ਲਈ। ਕੁਝ ਵਿਦਿਆਰਥੀ ਇਕੱਠੇ ਹੋ ਕੇ ਪ੍ਰਿੰਸੀਪਲ ਦੇ ਦਫ਼ਤਰ ਵਿੱਚ ਆਏ ਤੇ ਆਪਣੇ ਫੈਸਲੇ ਬਾਰੇ ਦੱਸਿਆ।
ਇਸ ਕੰਮ ਲਈ ਅਧਿਆਪਕਾਂ ਕੋਲੋਂ ਮਦਦ ਵੀ ਮੰਗੀ। ਅਧਿਆਪਕ ਸਹਿਯੋਗ ਦੇਣ ਲਈ ਇਸ ਗੱਲ ਉੱਪਰ ਤਿਆਰ ਹੋ ਗਏ ਕਿ ਕੁਝ ਬਿਨਾਂ ਤੋੜ-ਫੋੜ ਤੇ ਅਮਨ ਸ਼ਾਂਤੀ ਨਾਲ ਹੀ ਕੀਤਾ ਜਾਵੇ। ਧਰਨੇ ਵਾਲੇ ਦਿਨ ਜਦੋਂ ਉਹ ਘਰੋਂ ਤੁਰਨ ਲੱਗਿਆ ਤਾਂ ਉਹਦੇ ਮਾਤਾ ਜੀ ਕੋਲ ਆ ਕੇ ਬੋਲੇ, "ਬੱਲਿਆ, ਤੂੰ ਬਹੁਤਾ ਅੱਗੇ ਹੋ ਕੇ ਨਾ ਬੋਲੀਂ। ਪੁਲਿਸ ਤਾਂ ਸਿੱਖਾਂ ਦੇ ਮੁੰਡਿਆਂ ਨੂੰ ਫੜਨ ਵਿੱਚ ਕੋਈ ਨਾ ਕੋਈ ਬਹਾਨਾ ਲੱਭਦੀ ਰਹਿੰਦੀ ਆ।" "ਮਾਤਾ ਜੀ, ਸਾਰੇ ਅਧਿਆਪਕਾਂ ਨੇ ਤੇ ਦੋਹਾਂ ਪਿੰਡਾਂ ਦੇ ਲੋਕਾਂ ਨੇ ਸਾਡੇ ਨਾਲ ਹੋਣਾ, ਤੁਸੀਂ ਕੋਈ ਫਿਕਰ ਨਾ ਕਰਿਓ।" ਅਮਰਜੀਤ ਨੇ ਮਾਤਾ ਨੂੰ ਪਿਆਰ ਨਾਲ ਜੱਫੀ ਪਾਉਂਦੇ ਕਿਹਾ, "ਮਾਤਾ ਜੀ, ਸਿਰਫ਼ ਪੰਜ ਦਿਨ ਤਾਂ ਰਹਿ ਗਏ ਨੇ ਵੀਰੇ ਦੇ ਅਮਰੀਕਾ ਜਾਣ ਵਿੱਚ। ਇਸ ਤਰ੍ਹਾਂ ਦੇ ਝੰਜਟਾਂ ਵਿੱਚ ਜਾਣ ਦੀ ਕੀ ਲੋੜ ਆ?" ਅਮਰਜੀਤ ਤੋਂ ਛੋਟੀ ਭੈਣ, ਭੈਣਾਂ 'ਚੋਂ ਸਭ ਤੋਂ ਵੱਡੀ ਬੋਲੀ, "ਰੂਪੀ, ਤੂੰ ਮਾਤਾ ਜੀ ਨੂੰ ਹੋਰ ਨਾ ਡਰਾ। ਮੈਂ ਤਾਂ ਮਾੜੀ ਜਿਹੀ ਹਾਜ਼ਰੀ ਲਵਾ ਕੇ ਵਾਪਸ ਆ ਜਾਣਾ।" ਧਰਨੇ ਦੇਣ ਵਾਲੇ ਥਾਂ ਉੱਪਰ ਲੋਕਾਂ ਦਾ ਬਹੁਤ ਇਕੱਠ ਸੀ। ਸਭ ਤੋਂ ਪਹਿਲਾਂ ਸ਼ੇਰਪੁਰ ਦਾ ਸਰਪੰਚ ਬੋਲਿਆ ਕਿ ਉਹਨੇ ਸਾਰੇ ਵਿਦਿਆਰਥੀਆਂ ਤੇ ਅਧਿਆਪਕਾਂ ਦਾ ਧੰਨਵਾਦ ਕੀਤਾ, ਜਿਨ੍ਹਾਂ ਨੇ ਗਲਤ ਅਨਸਰਾਂ ਦੇ ਖਿਲਾਫ਼ ਕਦਮ ਚੁੱਕਿਆ। ਅਧਿਆਪਕਾਂ ਦੇ ਬੋਲਣ ਤੋਂ ਬਾਅਦ ਅਮਰਜੀਤ ਨੂੰ ਵੀ ਦੋ ਸ਼ਬਦ ਸਾਂਝੇ ਕਰਨ ਲਈ ਕਿਹਾ ਗਿਆ। ਉਹ ਬੋਲ ਹੀ ਰਿਹਾ ਸੀ ਕਿ ਉਹਨੇ ਵੇਖਿਆ ਕਿ ਕਾਫ਼ੀ ਗਿਣਤੀ ਵਿੱਚ ਪੁਲਿਸ ਉੱਥੇ ਪਹੁੰਚ ਰਹੀ ਆ। ਪੁਲਿਸ ਨੇ ਆ ਕੇ ਆਲੇ-ਦੁਆਲੇ ਬਿਨਾਂ ਕਿਸੇ ਕਾਰਨ ਹਫੜਾ-ਦਫੜੀ ਮਚਾ ਦਿੱਤੀ। ਦੇਖਦੇ ਹੋਏ ਅਮਰਜੀਤ ਸਟੇਜ ਤੋਂ ਹੀ ਬੋਲਿਆ, "ਜਦੋਂ ਅਸੀਂ ਪੁਲਿਸ ਦੀ ਮਦਦ ਮੰਗਦੇ ਸੀ ਤਾਂ ਇਹ ਪੁਲਿਸ ਵਾਲੇ ਜੋ ਗੁਰੂ ਘਰਾਂ ਵਿੱਚ ਹੋਇਆ ਇਹ ਦੇਖਣ ਵੀ ਨਹੀਂ ਸੀ ਆਏ। ਹੁਣ ਕੀ ਕਰਨ ਆਏ ਨੇ ਇੱਥੇ?" ਇਹ ਗੱਲ ਕਹਿਣ ਦੀ ਦੇਰ ਸੀ ਕਿ ਪੁਲਿਸ ਸਟੇਜ ਉੱਪਰ ਚੜ੍ਹ ਗਈ। ਸਟੇਜ ਦੇ ਕੋਲ ਖਲੋਤੇ ਵਿਦਿਆਰਥੀਆਂ ਨੂੰ ਫੜਨ ਲੱਗ ਪਈ। ਇੱਕ ਸਿਪਾਹੀ ਨੇ ਅਮਰਜੀਤ ਨੂੰ ਗੁੱਟ ਤੋਂ ਫੜ ਲਿਆ ਤੇ ਕਹਿਣ ਲੱਗਿਆ, "ਚੱਲ ਥਾਣੇ, ਜਿਹੜੀ ਤੂੰ ਅੱਤਵਾਦੀਆਂ ਦੀ ਭਾਸ਼ਾ ਬੋਲਦਾ ਨਾ, ਉਹਦਾ ਲੇਖਾ-ਜੋਖਾ ਕਰਨਾ ਅੱਜ।" ਸਾਰੇ ਲੋਕ ਚੁੱਪ-ਚਪੀਤੇ ਖੜ੍ਹੇ ਸਭ ਕੁਝ ਦੇਖ ਰਹੇ ਸੀ, ਪਰ ਸੁੱਝ ਕਿਸੇ ਨੂੰ ਵੀ ਕੁਝ ਨਹੀਂ ਸੀ ਰਿਹਾ। ਦੋ ਚਾਰ ਸਿਆਣੇ ਬੰਦਿਆਂ ਨੇ ਪੁਲਿਸ ਨਾਲ ਗੱਲ ਕਰਨ ਦੀ ਕੋਸ਼ਿਸ਼ ਵੀ ਕੀਤੀ, ਪਰ ਪੁਲਿਸ ਦਾ ਤਾਂ ਉਸ ਵੇਲੇ ਰਾਜ ਸੀ। ਸਿਪਾਹੀ ਅਮਰਜੀਤ ਨੂੰ ਸਟੇਜ ਉੱਪਰੋਂ ਖਿੱਚਣ ਦਾ ਯਤਨ ਕਰ ਰਹੇ ਸੀ, ਪਰ ਅਮਰਜੀਤ ਤਾਂ ਆਪਣੇ ਗੁਰੂ ਤੇ ਗੁਰੂ ਘਰ ਨਾਲ ਅਥਾਹ ਸ਼ਰਧਾ ਤੇ ਪ੍ਰੇਮ ਹੋਣ ਕਰਕੇ ਮਾਈਕ ਉੱਪਰ ਹੋਰ ਵੀ ਜੋਸ਼ ਨਾਲ ਬੋਲਣ ਲੱਗ ਪਿਆ। ਥੋੜ੍ਹੀ ਦੂਰ ਖੜ੍ਹਾ ਥਾਣੇਦਾਰ ਕਹਿ ਰਿਹਾ ਸੀ, "ਘੜੀਸ ਲਿਆਓ ਓਏ ਹਰਾਮੀ ਦੀ ਔਲਾਦ ਨੂੰ।" ਅਮਰਜੀਤ ਨੂੰ ਇਹ ਸੁਣ ਕੇ ਹੋਰ ਵੀ ਗੁੱਸਾ ਚੜ੍ਹ ਗਿਆ ਤੇ ਆਲੇ-ਦੁਆਲੇ ਖਲੋਤੇ ਲੋਕਾਂ ਦੀਆਂ ਪਿਆਰ ਭਰੀਆਂ ਨਜ਼ਰਾਂ ਨਾਲ ਉਹ ਹੌਸਲੇ ਵਿੱਚ ਥਾਣੇਦਾਰ ਨੂੰ ਬੋਲਿਆ, "ਹਰਾਮੀ ਤੁਸੀਂ ਓ ਜਿਹੜੇ।" ਬੱਸ ਫੇਰ ਕੀ ਸੀ, ਸਿਪਾਹੀ ਉਹਨੂੰ ਕੁੱਟਣ ਲੱਗ ਪਏ।
ਜਿਉਂ-ਜਿਉਂ ਉਹ ਕੁੱਟ ਰਹੇ ਸੀ, ਤਿਉਂ-ਤਿਉਂ ਅਮਰਜੀਤ ਵੀ ਉਹਨਾਂ ਵਿਰੁੱਧ ਬੋਲੀ ਜਾ ਰਿਹਾ ਸੀ। ਸਿਪਾਹੀਆਂ ਨੇ ਅਮਰਜੀਤ ਨੂੰ ਥਾਣੇ ਦੇ ਅੱਗੇ ਲਿਜਾ ਕੇ ਸੁੱਟ ਦਿੱਤਾ ਤੇ ਉਹਦੀ ਪੱਗ ਕਿਤੇ ਜਾ ਕੇ ਡਿੱਗੀ। ਉਹਦੇ ਕਾਲੇ ਰੇਸ਼ਮੀ ਵਾਲਾਂ ਦਾ ਜੂੜਾ ਖੁੱਲ੍ਹ ਕੇ ਖਿੱਲਰ ਗਿਆ ਸੀ। ਥਾਣੇਦਾਰ ਵਿੱਚ ਸੱਚਾਈ ਸੁਣਨ ਦੀ ਤਾਕਤ ਨਾ ਹੋਣ ਕਰਕੇ ਗੁੱਸੇ ਵਿੱਚ ਪਾਗਲ ਹੋ ਰਿਹਾ ਸੀ। ਉਹ ਅਮਰਜੀਤ ਨੂੰ ਵਾਲਾਂ ਤੋਂ ਫੜ ਕੇ ਬੋਲਿਆ, "ਭੈਣ ਦਿਆ, ਉਹ ਮੂੰਹ ਖੋਲ੍ਹ ਜਿਸ ਨਾਲ ਸਾਡੇ ਖ਼ਿਲਾਫ਼ ਜਨਤਾ ਨੂੰ ਭੜਕਾਉਂਦਾ ਸੀ।" ਦੋ ਸਿਪਾਹੀਆਂ ਨੇ ਜ਼ਬਰਦਸਤੀ ਉਹਦਾ ਮੂੰਹ ਖੋਲ੍ਹ ਦਿੱਤਾ। ਥਾਣੇਦਾਰ ਨੇ ਆਪਣੇ ਪਿਸਤੌਲ ਦੇ ਨਾਲ ਉਹਦੇ ਮੂੰਹ ਵਿੱਚ ਤਾੜ-ਤਾੜ ਕਰਦੀਆਂ ਗੋਲੀਆਂ ਮਾਰ ਦਿੱਤੀਆਂ। ਅਮਰਜੀਤ ਗਸ ਖਾ ਕੇ ਉੱਥੇ ਡਿੱਗ ਪਿਆ। ਦੂਰ ਕਿਤੇ ਵੱਜਦਾ ਗੀਤ "ਪੱਤਾ ਪੱਤਾ ਸਿੰਘਾਂ ਦਾ ਵੈਰੀ", ਜਿਹਦੀ ਆਵਾਜ਼ ਪਹਿਲਾਂ ਮੱਠੀ-ਮੱਠੀ ਸੀ, ਹੁਣ ਸਾਰੇ ਵਾਤਾਵਰਨ ਵਿੱਚ ਆਸੇ-ਪਾਸੇ ਗੂੰਜਣ ਲੱਗ ਪਈ। ਮੀਡੀਏ ਕੋਲ ਖ਼ਬਰ ਪਹੁੰਚਣ ਤੱਕ ਉਹ ਅਮਰਜੀਤ ਤੋਂ ਅੱਤਵਾਦੀ ਬਣ ਗਿਆ ਸੀ। ਇਹ ਸਭ ਕੁਝ ਕਈ ਲੋਕਾਂ ਦੀਆਂ ਅੱਖਾਂ ਸਾਹਮਣੇ ਸ਼ਰੇਆਮ ਵਾਪਰਿਆ ਸੀ। ਪਰ ਉਹ ਲੱਖਾਂ ਲੋਕਾਂ ਦੀਆਂ ਅੱਖਾਂ ਪੁਲਿਸ ਦੇ ਸਹਿਮ ਨਾਲ ਜਾਂ ਬੇਵਸੀ ਨਾਲ ਬੰਦ ਹੋ ਗਈਆਂ ਸੀ, ਜਿਵੇਂ ਕੁਝ ਦੇਖਿਆ ਹੀ ਨਾ ਹੋਵੇ। ਜਿਨ੍ਹਾਂ ਨੇ ਖੋਲ੍ਹਣ ਦੀ ਕੋਸ਼ਿਸ਼ ਵੀ ਕੀਤੀ, ਉਹ ਜ਼ਬਰਦਸਤੀ ਬੰਦ ਕਰਵਾ ਦਿੱਤੀਆਂ ਗਈਆਂ, ਜੋ ਅੱਜ ਤੱਕ ਵੀ ਨਹੀਂ ਖੁੱਲ੍ਹੀਆਂ। ਦੋਸਤੋ, ਇਹ ਸੀ ਅੱਜ ਦੀ ਕਹਾਣੀ ਜੀ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਈ ਹੋਵੇਗੀ। ਇਸ ਕਹਾਣੀ ਬਾਰੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਜੀ। ਅਸਲ ਵਿੱਚ ਇਹ ਕਹਾਣੀ ਨਹੀਂ, ਇੱਕ ਸੱਚੀ ਘਟਨਾ ਹੈ। ਉਮੀਦ ਕਰਦੀ ਹਾਂ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣਾ ਤੇ ਆਪਣਿਆਂ ਦਾ ਖਿਆਲ ਰੱਖਿਓ ਜੀ। ਜ਼ਿੰਦਗੀ ਦੇ ਹਰ ਪਹਿਲੂ ਨੂੰ ਛੂੰਹਦੀਆਂ ਕਹਾਣੀਆਂ ਸੁਣਨ ਲਈ Punjabi Awaz Khaniyan ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਤਾਂ ਜੋ ਮੈਨੂੰ ਮੋਟੀਵੇਸ਼ਨ ਮਿਲ ਸਕੇ, ਤੇ ਵੀਡੀਓਜ਼ ਨੂੰ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।